ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਇਹ ਸਵੇਰੇ ਸਵੇਰੇ ਦਾ ਟਾਈਮ ਹੈ ਤੇ ਅਸੀਂ ਚੱਲੇ ਹਾਂ ਜੀ ਪਸ਼ੂਆਂ ਵੱਲ। ਤੇ ਫਸਟ ਆਫ ਆਲ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਤੇ ਤੁਹਾਡੇ ਸਾਰਿਆਂ ਦੇ ਉਹਨੂੰ ਕੀ ਕਹੀਦਾ, ਇਸ ਨਵੇਂ ਸਾਲ ਵਿੱਚ ਜੋ ਸੁਪਨੇ ਰਹਿ ਗਏ ਤੇ ਉਹ ਪੂਰੇ ਹੋਣ ਤੇ ਹਰ ਇੱਕ ਦੇ ਘਰ ਸੁੱਖ ਸ਼ਾਂਤੀ ਆਵੇ, ਪਰਮਾਤਮਾ ਬੱਚਿਆਂ ਦੀਆਂ ਲੰਬੀਆਂ ਉਮਰਾਂ ਕਰਨ ਤੇ ਤੰਦਰੁਸਤੀ ਬਖਸ਼ਣ ਜੀ। ਤੇ ਇਹ ਜੀ ਆਪਣੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀ ਵਿਸ਼। ਤੇ ਪਿਛਲੇ ਸਾਲ ਜੋ ਲੋਕਾਂ ਦੇ ਘਾਟੇ ਹੋਏ, ਹੜ੍ਹ ਆਏ, ਕਈ ਕੁਛ ਹੋਇਆ, ਪਰਮਾਤਮਾ ਕਰੇ ਇਸ ਸਾਲ ਇੱਦਾਂ ਦਾ ਕੁਛ ਨਾ ਹੋਵੇ, ਸੁੱਖ ਸ਼ਾਂਤੀ ਨਾਲ ਜਿਹੜਾ ਉਹ ਸਾਰਾ ਨਵਾਂ ਸਾਲ ਜਿਹੜਾ ਉਹ ਬਤੀਤ ਹੋਵੇ। ਤੇ ਇਹ ਚੱਲੇ ਆ ਜੀ ਆਪਾਂ ਗੰਗਾ ਮੰਗੋਵਾਲ ਤੇ ਉੱਥੇ ਜਾ ਕੇ ਮਿਲਦੇ ਹਾਂ ਜੀ। ਕੋਰਾ ਪਿਆ ਲੱਗਦਾ ਹੈ ਨਾ, ਕੋਰੇ ਕਰਕੇ ਠੰਡ ਜ਼ਿਆਦੀ ਆ। ਲੇਟ ਹੋ ਗਏ ਜੀ ਅੱਜ ਅਸੀਂ। ਖਲਾਰਾ ਬਹੁਤ ਪਾਇਆ ਹੁੰਦਾ ਦੋਨਾਂ ਜਾਣੀਆਂ ਨੇ। ਹੈਂ, ਸਹੀ ਅੱਜ? ਓ ਹੋ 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 ਹੋ, ਹਾਏ ਹਾਏ, ਅੱਜ ਲੇਟ ਹੋ ਗਏ ਨਾ ਥੋੜ੍ਹਾ ਆਪਾਂ। ਲੇਟ ਹੋਣ ਕਰਕੇ ਫੇਰ ਹਿੱਲਣ ਲੱਗ ਪੈਂਦੀਆਂ ਨਾ ਮੈਡਮਾਂ, ਇਹ ਆਏ ਨਹੀਂ ਹਜੇ ਤੱਕ, ਖਾਣਾ ਦਾਣਾ ਨਹੀਂ ਪਾਇਆ। ਇੱਧਰ ਦੇਖ, ਅੱਜ ਧੁੱਪ ਨਿਕਲ ਆਉਣੀ ਤਿੱਖੀ, ਸਾਫ਼ ਆ ਮੌਸਮ। ਇਹਨਾਂ ਨੂੰ ਬਾਹਰ ਕੱਢੀਆਂ ਅੱਜ, ਕੱਲ੍ਹ ਵੀ ਅੰਦਰ ਹੀ ਰਹੀਆਂ ਨਾ। ਮੰਗੋ ਥੋੜ੍ਹਾ ਖਲਾਰਾ ਪਾ ਲਿਆ ਕਰ। ਹੁਣ ਤਾਂ ਇਸ ਵੇਲੇ ਸਿਰਫ ਅਸੀਂ ਇਹਨੂੰ ਪਿੱਛੇ ਕਰ ਜਾਈਦਾ ਜੀ, ਮਨੀ ਗੋਹੇ ਨੂੰ ਪਿੱਛੇ ਕਰ ਦਿੰਦਾ ਹੁੰਦਾ, ਫੇਰ ਆਉਂਦਾ ਹੁੰਦਾ ਇਹ ਉਹ ਸਾਢੇ ਨੌ ਵਜੇ ਆ ਨਾ ਮਨੀ, ਸਾਢੇ ਨੌ ਦਸ ਵਜੇ ਆਉਂਦਾ ਹੁੰਦਾ। ਫਿਰ ਫਿਰ ਚੱਕ ਕੇ ਚੰਗੀ ਤਰ੍ਹਾਂ ਸਫਾਈ ਕਰਕੇ ਇਹਨਾਂ ਨੂੰ ਬਾਹਰ ਕੱਢ ਲੈਂਦਾ ਹੁੰਦਾ। ਜੇ ਧੁੱਪ ਹੋਵੇ ਬਾਹਰ ਕੱਢ ਦੇਈਦੀਆਂ, ਨਹੀਂ ਤਾਂ ਅੰਦਰ ਹੀ ਸੁੱਕ ਪਾ ਦੇਈਦੀ ਫੇਰ ਦੁਬਾਰਾ। ਨਵੇਂ ਸਾਲ 'ਤੇ ਵਲੋਗ ਬਣਾਇਆ ਹੀ ਨਹੀਂ ਸੀ ਜੀ ਕੋਈ। ਮੈਨੂੰ ਤਾਂ ਟੋਪੀ ਲੈਣੀ ਬਹੁਤ ਭੈੜੀ ਲੱਗਦੀ, ਪਰ ਠੰਡ ਬਹੁਤ ਆ, ਮੇਰੀ ਸਿਹਤ ਵੀ ਬਹੁਤ ਖਰਾਬ ਹੋ ਗਈ ਸੀ। ਨਵੇਂ ਸਾਲ 'ਤੇ ਕੋਈ ਵਲੋਗ ਨਹੀਂ ਬਣਾਇਆ। ਮੇਰੇ ਨਾ ਇੱਕ ਸਾਈਡ ਆਹ ਵਾਲੀ ਬਹੁਤ ਪੇਨ ਕਰਨ ਲੱਗ ਪਈ ਸੀ, ਇੱਕ ਇਹ ਵਾਲਾ ਕੰਨ ਅਤੇ ਨਾਲ ਇਹ ਵਾਲੀ ਜਿਹੜੀ ਇੱਥੇ ਨਾੜ ਜਿਹੀ ਹੁੰਦੀ ਆ, ਉਹ ਬਹੁਤ ਜ਼ਿਆਦਾ ਪੇਨ ਕਰਨ ਲੱਗ ਪਈ ਸੀਗੀ। ਫਿਰ ਮਨੀ ਮੈਨੂੰ ਲੈ ਕੇ ਗਿਆ ਕੱਲ੍ਹ, ਜਿੱਦਣ ਨਵਾਂ ਸਾਲ ਸੀ ਕੱਲ੍ਹ ਹੈ ਨਾ ਮਨੀ, ਕੱਲ੍ਹ ਸ਼ਾਮੀ। ਵੈਸੇ ਮੇਰਾ ਮਨ ਨਹੀਂ ਕੀਤਾ ਬਣਾਉਣ ਨੂੰ ਬਲੌਗ, ਕਿਉਂਕਿ ਨਵਾਂ ਸਾਲ ਜੇ ਕਹੀਏ ਕੁਛ ਸਪੈਸ਼ਲ ਕਰਨਾ, ਸਪੈਸ਼ਲ ਕੁਛ ਵੀ ਨਹੀਂ ਹੁੰਦਾ, ਜਿੱਦਾਂ ਦੇ ਆਮ ਦਿਨ ਹੁੰਦੇ ਉੱਦਾਂ ਦਾ ਹੀ ਨਵਾਂ ਸਾਲ ਹੁੰਦਾ। ਜੇ ਕਹੀਏ ਜੀ ਅਸੀਂ ਬਹੁਤ ਧੂਮ ਧਾਮ ਨਾਲ ਨਵਾਂ ਸਾਲ ਮਨਾਈਦਾ, ਇੱਦਾਂ ਦਾ ਕੁਛ ਨਹੀਂ। ਸਿਰਫ ਪ੍ਰਸ਼ਾਦ ਕਰਕੇ ਮੱਥਾ ਜ਼ਰੂਰ ਟੇਕ ਦੇਈਦਾ ਬਾਬਾ ਜੀ ਦੇ, ਸੁੱਖ ਸ਼ਾਂਤੀ ਦੇ ਤੰਦਰੁਸਤੀ ਦੀ ਅਰਦਾਸ ਕਰ ਦੇਈਦੀ ਆ। ਅਤੇ ਜੇ ਕੁਛ ਹੋਰ ਸਪੈਸ਼ਲ ਕਹੀਏ, ਉਹ ਕੁਛ ਨਹੀਂ ਕਰੀਦਾ ਸੀ ਇੱਦਾਂ ਦਾ। ਮਨੀ ਦੇਖੀ ਤੇਰੇ ਛਾੜ ਮਾਰ ਦੇਣ ਲੱਗੀ ਸੀਗੀ।
ਫਿਰ ਨਾ ਮੈਨੂੰ ਮਨੀ ਉੱਥੇ ਲੈ ਕੇ ਗਿਆ ਡਾਕਟਰ ਦੇ। ਇੱਕਦਮ ਹੀ ਮੇਰੇ ਸ਼ਾਮ ਨੂੰ ਪੇਨ ਹੋਣ ਲੱਗ ਪਈ। ਛੇ ਵਜੇ ਘਰੇ ਗਏ ਅਸੀਂ ਸ਼ਾਮ ਨੂੰ, ਛੇ ਵਜੇ ਗਏ ਤੇ ਮਾੜਾ ਮਾੜਾ ਹਨੇਰਾ ਹਨੇਰਾ ਹੋ ਹੀ ਗਿਆ ਸੀ ਮਾੜਾ ਮਾੜਾ ਕੀ ਹੈ ਨਾ ਮਨੀ? ਸਾਢੇ ਛੇ ਗਏ ਘਰੇ ਆਪਾਂ।
ਸਾਢੇ ਛੇ ਤੁਰੇ ਸੀ।
ਕਰਤਾਰਪੁਰ ਗਏ ਡਾਕਟਰ ਕੋਲ ਮੈਡੀਸਿਨ। ਜਦੋਂ ਅਸੀਂ ਰਾਹ ਵਿੱਚ ਜਾਂਦੇ ਸੀ ਨਾ ਮੈਡੀਸਿਨ ਲੈਣ ਵਾਸਤੇ, ਉਹ ਜਿਹੜੀਆਂ ਮੈਂ ਪਰਾਲੀ ਦੀਆਂ ਪੰਡਾਂ ਸਟਾਰਟਿੰਗ 'ਚ ਵੀਡੀਓ ਚਲਾਈਆਂ ਨਾ, ਰਾਹ 'ਚ ਇੱਕ ਟਰਾਲੀ ਜਾਂਦੀ ਸੀਗੀ, ਉਹ ਕਿੰਨੀਆਂ ਪਰਾਲੀ ਦੀਆਂ ਉਹ ਜਿਹੜੀਆਂ ਬੋਕਸਿਸ ਜਿਹੇ ਬਣਾ ਕੇ ਰੱਖੇ ਹੁੰਦੇ ਆ, ਲੈ ਕੇ ਜਾਂਦੇ, ਉਹ ਰਾਹ 'ਚ ਸਿੱਟਦੇ ਜਾਂਦੇ ਸੀ। ਸਾਡੀ ਗੱਡੀ ਛੋਟੀ ਸੀਗੀ, ਮੈਂ ਕਿਹਾ ਮਨੀ ਰੱਖ ਲਾ ਜਿੰਨੀਆਂ ਰੱਖ ਹੁੰਦੀਆਂ। ਅਸੀਂ ਸੀਟ ਸਿੱਟੀ, ਸੀਟ ਸਿੱਟ ਦਿੱਤੀ ਅਤੇ ਦੋ ਰੱਖੀਆਂ ਗਈਆਂ। ਫਿਰ ਅਸੀਂ ਦੋ ਰੱਖੀਆਂ ਇਹਨਾਂ ਕਰਕੇ, ਮੰਗੋ ਗੰਗਾ ਕਰਕੇ ਅਸੀਂ ਚੱਕ ਲਈਆਂ, ਕਿਉਂਕਿ ਉਹ ਤਾਂ ਵੈਕਿਊਮ ਹੋ ਜੂਗੀ ਗੱਡੀ ਤਾਂ ਪਿੱਛਿਓਂ ਵੈਕਿਊਮ ਕਰਾ ਲੂਗਾ ਉਹ ਅੱਜ। ਅਤੇ ਉੱਦਾਂ ਅਸੀਂ ਬਹੁਤ ਕਈਆਂ ਨੂੰ ਕਿਹਾ ਸੀ ਸਾਨੂੰ ਮੁੱਲ ਦੇ ਦਿਓ, ਅਤੇ ਮਿਲੀਆਂ ਨਹੀਂ ਸਾਨੂੰ ਇੱਥੇ, ਅਤੇ ਉਹ ਫਿਰ ਇਸ ਕਰਕੇ ਅਸੀਂ ਦੋ ਚੱਕ ਲਈਆਂ ਅਤੇ ਹੁਣ ਮਨੀ ਇੱਥੇ ਲੈ ਕੇ ਆਊਗਾ ਅਤੇ ਇਹਨਾਂ ਥੱਲੇ ਸੁੱਕ ਪਾਉਣ ਨੂੰ, ਰਾਤ ਨੂੰ ਇੱਦਾਂ ਥੱਲੇ ਖਿਲਾਰਨ ਨੂੰ ਸਹੀ ਆ। ਫਿਰ ਦਵਾਈ ਲਿਆਂਦੀ, ਰੋ ਖਾਧੀ ਖੁੱਧੀ, ਫਿਰ ਮੇਰਾ ਜਿਹੜਾ ਸਿਰ ਆ ਸਹੀ ਹੋਇਆ। ਹਵਾ ਲੱਗ ਗਈ ਡਾਕਟਰ ਕਹਿੰਦਾ, ਤਾਂ ਕਰਕੇ ਦੁਖਦਾ। ਚਲੋ ਜੀ, ਮਨੀ ਨੇ ਕਰ ਦਿੱਤਾ ਗੋਹਾ ਸਾਈਡ 'ਤੇ। ਗੱਦਿਆਂ ਦਾ ਫਾਇਦਾ ਵੀ ਐਨ ਸਾਫ਼ ਹੋ ਜਾਂਦੇ। ਹੁਣ ਪਾ ਦਾਂਗੇ ਜੀ ਇਹਨਾਂ ਨੂੰ ਆਪਾਂ ਪੱਠੇ। ਅਤੇ ਬਾਕੀ ਤੁਸੀਂ ਵੀ ਸਾਰੇ ਦੱਸਿਓ ਕਿਹੜੇ ਕਿਹੜੇ ਕਿੱਦਾਂ ਨਵਾਂ ਸਾਲ ਮਨਾਉਂਦੇ ਆ ਨਾ ਮਨੀ? ਸਾਡਾ ਨਵਾਂ ਸਾਲ ਤਾਂ ਆਹੀ ਹੁੰਦਾ, ਜਿੱਦਾਂ ਦਾ ਅੱਜ ਆ ਇੱਦਾਂ ਦਾ ਹੀ ਅੱਗੇ ਹੁੰਦਾ। ਸਹੀ ਕਿ ਨਹੀਂ ਮਨੀ? ਅਸੀਂ ਕੋਈ ਸਪੈਸ਼ਲ ਨਹੀਂ ਕਰਦੇ ਜੀ। ਇੱਕ ਕੰਮ ਜ਼ਰੂਰ ਅਸੀਂ ਹਮੇਸ਼ਾ ਹਰ ਖੁਸ਼ੀ 'ਤੇ ਕਰੀਦਾ, ਪ੍ਰਸ਼ਾਦ ਬਣਾ ਕੇ ਚੜ੍ਹਾਈ ਦਾ ਬਾਬਾ ਜੀ 'ਤੇ ਅਤੇ ਅਰਦਾਸ ਕਰਦੇ ਜੀ। ਬਾਕੀ ਜੇ ਕੁਛ ਕਹੋ ਕੇਕ ਕੱਟੀ ਦਾ ਜਾਂ ਅਸੀਂ ਕਿਤੇ ਪਾਰਟੀ ਕਰਨ ਜਾਈਦਾ ਜਾਂ ਕੁਛ ਇੱਦਾਂ ਦਾ, ਨਹੀਂ, ਇੱਦਾਂ ਦਾ ਜੀ ਅਸੀਂ ਕੁਛ ਨਹੀਂ ਕਰਦੇ, ਘਰੇ ਹੀ ਹੁੰਦੇ ਅਸੀਂ। ਠੰਡ ਤਾਂ ਇੰਨੀ ਆ ਅਤੇ ਨਵੇਂ ਸਾਲ 'ਤੇ ਕਿੱਥੇ ਜਾਣਾ। ਧਾਰ ਕੱਢ ਲਈ ਆ ਮੰਗੋ ਦੀ। ਮੰਗੋ ਦੇ ਗਾਹਕ ਬਥੇਰੇ ਆ ਨਾ ਮਨੀ? ਮੰਗੋ ਨਾ ਸਾਡੀ ਆ ਮੰਗ ਗੰਗਾ ਦੇ ਵੀ ਗਾਹਕ ਬਥੇਰੇ ਆ, ਕਈ ਜਾਣੇ ਮੰਗਦੇ ਵੀ ਸਾਨੂੰ ਉੱਦਾਂ ਹੀ ਦੇ ਦਿਓ ਗੰਗਾ। ਅਤੇ ਦੇਖਦੇ ਹਾਂ ਕਿੱਦਾਂ ਹੁੰਦੀ ਆ ਜੀ, ਡਿਸੀਜ਼ਨ ਲੈਂਦੇ ਹਾਂ ਕੀ ਬਣਦਾ। ਇਹ ਕੱਲ੍ਹ ਸ਼ਾਮੀ ਵੀ ਅੱਗ ਬਾਲ ਕੇ ਗਏ ਸੀ ਇਹਨਾਂ ਕੋਲ। ਅਤੇ ਮੰਗੋ ਦਾ ਸਾਰਿਆਂ ਨੂੰ ਪਤਾ, ਸੀਲ ਆ, ਠੰਡੀ ਆ, ਵੀਡੀਓਜ਼ ਵੀ ਕਈ ਜਾਣੇ ਦੇਖਦੇ ਆ, ਤਾਂ ਕਰਕੇ ਕਈਆਂ ਨੂੰ ਆ ਵੀ ਸਾਨੂੰ ਦੇ ਦਿਓ, ਮੁੱਲ ਹੀ ਦੇ ਦਿਓ। ਪਰ ਹਜੇ ਸਾਡਾ ਇਰਾਦਾ ਜਿਹਾ ਨਹੀਂ ਬਣਦਾ ਦੇਣ ਦਾ। ਉਹ ਸਾਰਿਆਂ ਨੇ ਗੈਸ ਕੀਤਾ ਕਿ ਮੈਂ ਬਾਹਰ ਚਲੇ ਜਾਣਾ। ਮਨੀ ਮੈਨੂੰ ਕਿੰਨੇ ਕਮੈਂਟ ਆ ਗਏ, ਤੁਸੀਂ ਬਾਹਰ ਚਲ ਜਾਣਾ ਤਾਂ ਦੇਣ ਲੱਗੇ ਆ। ਬਾਹਰ ਨਹੀਂ, ਮੈਂ ਨਹੀਂ, ਮਨੀ ਨੇ ਨਹੀਂ ਜੀ ਜਾਣਾ ਬਾਹਰ, ਮਨੀ ਇੱਥੇ ਹੀ ਰਹੂਗਾ। ਇਸ ਕਰਕੇ ਮੰਗੋ ਦਾ ਡਿਸੀਜ਼ਨ ਆਪਾਂ ਉਸੇ ਹਿਸਾਬ ਨਾਲ ਲਵਾਂਗੇ। ਮੈਂ ਜਾਊਂਗੀ।
ਮਨੀ ਨੇ ਨਹੀਂ ਜਾਣਾ ਜੀ। ਬਾਕੀ ਮੇਰਾ ਬਣਦਾ ਹੈ ਵੀ ਮੈਂ ਜਾਊਂਗੀ, ਬਟ ਹਜੇ ਕੋਈ ਕਨਫਰਮ ਨਹੀਂ ਗਾ, ਕਿਉਂਕਿ ਉਹ ਤਾਂ ਤੁਹਾਨੂੰ ਪਤਾ ਕਿਸਮਤ 'ਤੇ ਆ ਡਿਪੈਂਡ ਕਰਦਾ ਉਹਨਾਂ ਨੇ ਮੈਨੂੰ ਵੀਜ਼ਾ ਦੇਣਾ ਕਿ ਨਹੀਂ ਦੇਣਾ। ਮੈਨੂੰ ਅੱਗੇ ਦੋ ਵਾਰੀ ਵੀਜ਼ਾ ਮਿਲਿਆ, ਮੈਨੂੰ ਸ਼ੈਂਗਨ ਵੀਜ਼ਾ ਜਿਹੜਾ ਉਹ ਮਿਲਿਆ ਸੀਗਾ। ਮੈਂ ਖੁਦ ਹੀ ਅਪਲਾਈ ਕਰ ਦਿੰਦੀ ਹੁੰਦੀ ਇੱਥੋਂ, ਅਤੇ ਉਹ ਮਿਲਿਆ ਸੀ ਅਤੇ ਉਹਦੇ 'ਤੇ ਗਏ ਸੀ ਦੋਨਾਂ ਜਾਣਿਆਂ ਨੂੰ ਸਾਨੂੰ। ਦੋਨਾਂ ਦਾ ਮੈਂ ਆਪ ਹੀ ਅਪਲਾਈ ਕਰ ਦਿੰਦੀ ਹੁੰਦੀ ਜਲੰਧਰ ਤੋਂ, ਅੰਬੈਸੀ ਤੋਂ, ਸਿੱਧਾ ਫਾਈਲ ਭਰਾ ਕੇ, ਕੋਈ ਏਜੰਟ ਵਗੈਰਾ ਆਪਾਂ ਨਹੀਂ ਕਰੀਦਾ। ਅਤੇ ਹੁਣ ਵੀ ਉਹੀ ਪ੍ਰੋਸੀਜਰ ਸਾਰਾ ਮੈਂ ਆਪੇ ਕਰੂੰਗੀ, ਬਾਕੀ ਮੇਰੀ ਕਿਸਮਤ 'ਤੇ ਡਿਪੈਂਡ ਕਰਦਾ ਮੈਨੂੰ ਵੀਜ਼ਾ ਮਿਲਣਾ ਨਾ ਮਿਲਣਾ। ਅਤੇ ਬਾਕੀ ਜਿੱਦਾਂ ਜਿੱਦਾਂ ਉਹ ਪ੍ਰੋਸੀਜਰ ਹੋਊਗਾ, ਮੈਂ ਪੇਪਰ ਆਊਗੇ ਮੇਰੇ, ਮੈਂ ਕਿਹੜੇ ਪੇਪਰ ਬਣਾਏ, ਜਿੱਦਾਂ ਲਾਊਂਗੀ, ਉਹ ਤੁਹਾਨੂੰ ਪ੍ਰੋਸੀਜਰ ਸਾਰਾ ਦੱਸਾਂਗੇ। ਵੀਜ਼ਾ ਲੱਗ ਗਿਆ ਤਾਂ ਫਿਰ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੋਊਗੀ, ਜੇ ਨਾ ਦਿੱਤਾ ਤਾਂ ਫਿਰ ਬਹੁਤ ਔਖਾ ਲੱਗਣਾ, ਕਿਉਂਕਿ ਮੇਰੇ ਨਾ ਹਸਬੈਂਡ ਦਾ ਟਰੀਟਮੈਂਟ ਕਰਾਇਆ ਸੀ ਬਲੋਕੇਜ ਦਾ। ਉਹ ਬਲੋਕੇਜ ਦਾ ਟਰੀਟਮੈਂਟ ਕਰਾਉਣ ਤੋਂ ਬਾਅਦ 'ਚ ਉਹਨਾਂ ਦੀ ਸਿਹਤ ਬਹੁਤ ਡਾਊਨ ਹੋ ਗਈ ਆ। ਵੈਸੇ ਠੀਕ ਹੈ, ਬਿਲਕੁਲ ਹੈਲਦੀ ਆ, ਪਰ ਨਾ ਉਹ ਸਿਹਤ ਘੱਟ ਗਈ ਆ ਅਤੇ ਮੇਰੇ ਕੋਲੋਂ ਨਾ ਉਹ ਦੇਖਿਆ ਜਿਹਾ ਨਹੀਂ ਜਾਂਦਾ। ਜੇ ਮੈਂ ਇਸੇ ਮੋਹ ਵਿੱਚ ਪਈ ਰਵਾਂ ਵੀ ਮੈਂ ਘਰ ਛੱਡ ਕੇ ਨਹੀਂ ਜਾ ਸਕਦੀ ਜੇ ਉਹ, ਮੈਨੂੰ ਹੁਣ ਕਾਹਲੀ ਜਿਹੀ ਪੈਂਦੀ ਉਹਨਾਂ ਵੱਲ ਦੇਖ ਕੇ। ਮੈਨੂੰ ਇਹ ਹੁੰਦਾ ਮੈਂ ਕਿਹੜੀ ਘੜੀ ਉਹਨਾਂ ਦੇ ਕੋਲ ਜਾ ਕੇ ਉਹਨਾਂ ਦਾ ਧਿਆਨ ਰੱਖਾਂ, ਉਹਨਾਂ ਦੇ ਖਾਣ ਪੀਣ ਦਾ, ਉਹਨਾਂ ਦੇ ਰਹਿਣ ਸਹਿਣ ਦਾ, ਕਿਉਂਕਿ ਕੰਮ ਦੇ ਵਿੱਚ ਤੁਹਾਨੂੰ ਪਤਾ ਖਾਣਾ ਪੀਣਾ ਵੀ ਇੱਦਾਂ ਦਾ ਹੀ ਹੁੰਦਾ। ਉੱਦਾਂ ਤਾਂ ਉਹ ਦੋ ਜਾਣੀਆਂ ਗਈਆਂ ਵਾ, ਮੇਰੀ ਭੈਣ ਅਤੇ ਮੇਰੀ ਦਰਾਣੀ, ਉਹ ਧਿਆਨ ਰੱਖਦੀਆਂ, ਬਟ ਫਿਰ ਵੀ ਤੁਹਾਨੂੰ ਪਤਾ ਆਪਣਾ ਜੀਵਨ ਸਾਥੀ ਆਪਣਾ ਹੀ ਹੁੰਦਾ। ਅਤੇ ਸੋ ਜੋ ਕੇਅਰ ਮੈਂ ਕਰਨੀ ਉਹ ਨਹੀਂ ਕਰ ਸਕਦੀਆਂ ਵਿਚਾਰੀਆਂ। ਉਹ ਤਾਂ ਸਿਰਫ ਰੋਟੀ ਪਾਣੀ ਜਾਂ ਹੋਰ ਜਿਹੜਾ ਦੁੱਖ ਸੁੱਖ, ਕਈ ਗੱਲਾਂ ਬਾਤਾਂ ਹੁੰਦੀਆਂ ਆਪਸ ਦੇ ਵਿੱਚ ਤੀਵੀਂ ਆਦਮੀ ਦੀਆਂ, ਜਿਹੜੀਆਂ ਕਰਦਾ ਬੰਦਾ ਅਤੇ ਬੰਦੇ ਦਾ ਮਾਇੰਡ ਜਿਹੜਾ ਹੋਰ ਪਾਸੇ ਪੈਂਦਾ। ਤਾਂ ਸੋ ਮੈਂ ਜਾਊਂਗੀ। ਪੇਪਰ ਹਜੇ ਮੇਰੇ ਆਏ ਨਹੀਂ ਕੋਈ, ਇਹਦੇ ਬਾਰੇ ਉਹ ਹੈ ਨਹੀਂ ਵੀ ਮੈਂ ਪ੍ਰੋਸੀਜਰ ਸ਼ੁਰੂ ਕਰਤਾ ਜਾਂ ਵੀਜ਼ਾ ਮੈਨੂੰ ਮਿਲ ਗਿਆ, ਨਹੀਂ, ਹਜੇ ਇੱਦਾਂ ਦਾ ਕੁਛ ਨਹੀਂ ਹੋਇਆ। ਹਜੇ ਤਾਂ ਮੇਰੇ ਹਸਬੈਂਡ ਭੱਜੇ ਫਿਰਦੇ ਮੇਰੇ ਪੇਪਰ ਵਗੈਰਾ ਬਣਾਉਣ ਵਿੱਚ। ਉੱਧਰੋਂ ਪੇਪਰ ਬਣਦੇ ਕਾਫੀ ਜਿਹੜੇ ਮੇਰੇ ਹਸਬੈਂਡ ਵੱਲੋਂ ਲੱਗਣੇ ਆ। ਉੱਧਰਲਾ ਤਕਰੀਬਨ ਉਹਨਾਂ ਦੀ ਇਨਕਮ ਦਾ ਪੇਪਰ, ਘਰ ਦਾ ਪੇਪਰ, ਟੈਕਸ ਦਾ ਪੇਪਰ, ਉਹਨਾਂ ਦੇ ਆਪਣੇ ਵੀਜ਼ਾ ਵਗੈਰਾ ਜਿੱਤ ਉਹ ਕਾਰਡ ਵਗੈਰਾ ਜਿਹੜਾ, ਹੋਰ ਕਈ ਕੁਛ ਮਾਲਕਾਂ ਵੱਲੋਂ ਪੇਪਰ, ਕਈ ਪੇਪਰ ਹੀ ਆ ਜਿਹੜੇ ਲੱਗਦੇ ਆ, ਉਹਨੂੰ ਟਾਈਮ ਲੱਗ ਜਾਂਦਾ ਬਣਾਉਣ ਨੂੰ। ਹੋ ਸਕਦਾ ਜਦੋਂ ਮੈਨੂੰ ਪੇਪਰ ਪਾਉਣ ਉਹ ਫਰਵਰੀ 'ਚ ਪਾਉਣ ਹਜੇ ਜਾ ਕੇ, ਅਤੇ ਮਾਰਚ ਅਪ੍ਰੈਲ 'ਚ ਜਾਵਾਂ ਮੈਂ। ਹਜੇ ਪੇਪਰ ਪਾਏ ਨਹੀਂ ਗੇ ਮੈਨੂੰ, ਹਜੇ ਮੇ ਮੇਰੇ ਪੇਪਰ ਆਊਗੇ। ਅਤੇ ਚਲੋ ਜੀ, ਹੁਣ ਫੀਡ ਪਾ ਕੇ ਧਾਰ ਕੱਢ। ਅੱਜ ਤੇ ਜੀ ਇਹੋ ਹੀ ਆ ਜੀ ਗੱਲਾਂ ਬਾਤਾਂ ਵਾਲਾ ਵਲੌਗ। ਅਤੇ ਕੰਮ ਤਾਂ ਬਹੁਤ ਹੁੰਦੇ ਆ ਘਰੇ ਜਿਹੜੇ ਕਰੀਦੇ ਆ, ਪਰ ਉਹ ਕੰਮ ਕਰਨ ਲੱਗਿਆ ਵਲੌਗ ਬਣਾਉਣ ਨੂੰ ਮਨ ਹੀ ਨਹੀਂ ਕਰਦਾ। ਬਸ ਇਹ ਹੁੰਦਾ ਵੀ ਜਲਦੀ ਜਲਦੀ ਉਹਨੂੰ ਕੀ ਕਹੀਦਾ, ਕੰਮ ਨਿਬੇੜ ਕੇ ਰਜਾਈ 'ਚ ਲੁਕ ਜਾਈਏ।
ਮਨੀ ਦੀ ਦਾਦੀ ਆਪਣੀਆਂ ਰੋਟੀਆਂ ਲਾ ਲੂ ਕੇ ਉਹ ਲੁਕ ਜਾਂਦੀ, ਮੈਂ ਝਾੜੂ 'ਚ ਸਾਰਾ ਖਲਾਰਾ ਚੱਕ ਕੇ ਝਾੜੂ ਲਾ ਕੇ ਪੋਚਾ ਮੈਂ ਸੁੱਕਾ ਫੇਰ ਦਿੰਦੀ ਹੁੰਦੀ, ਵਿਹੜੇ ਦੋਨੇ ਸਾਫ਼ ਕਰਨੇ, ਥੋੜ੍ਹੇ ਬਹੁਤੇ ਭਾਂਡੇ ਹੋਏ ਉਹ ਮਾਂਜ ਦੇਣੇ, ਰੋਟੀ ਮਨੀ ਦੀ ਦਾਦੀ ਲਾ ਦਿੰਦੀ ਹੁੰਦੀ। ਫਿਰ ਸ਼ਾਮ ਨੂੰ ਕੰਮ ਜ਼ਿਆਦਾ ਹੁੰਦਾ, ਭਾਂਡੇ ਮਾਂਜਣੇ, ਸਬਜ਼ੀ ਵੀ ਬਣਾਉਣੀ। ਕੱਲ੍ਹ ਤਾਂ ਪਰ ਮੈਂ ਕੁਛ ਨਹੀਂ ਕੀਤਾ ਹੈ ਨਾ, ਕੱਲ੍ਹ ਮਨੀ ਦੀ ਦਾਦੀ ਨੇ ਕੀਤਾ ਸਾਰਾ ਕੁਛ, ਸ਼ਾਮੀ ਵੀ ਮੈਂ ਕੁਛ ਨਹੀਂ ਕੀਤਾ, ਦਾਲ ਸਬਜ਼ੀ ਵੀ ਮਨੀ ਦੀ ਦਾਦੀ ਨੇ ਹੀ ਬਣਾਈ। ਮੇਰਾ ਇੰਨਾ ਬੁਰਾ ਹਾਲ ਸੀਗਾ। ਗੰਗਾ, ਇਹ ਗੰਗਾ। ਚਲੋ ਜੀ, ਗਰਮ ਪਾਣੀ ਆਪਾਂ ਲੈ ਕੇ ਆਈਦਾ ਹੀ ਆ ਧਾਰ ਕੱਢਣ ਵਾਸਤੇ। ਸਵੇਰ ਨੂੰ ਦੁੱਧ ਜ਼ਿਆਦਾ ਹੁੰਦਾ ਮੰਗੋ ਸਾਡੀ ਦਾ, ਚਾਰ ਪੰਜ ਕਿੱਲੋ ਹੋ ਜਾਂਦਾ, ਤਾਂ ਕਰਕੇ ਕਈ ਵਾਰੀ ਵੱਧ ਹੁੰਦਾ, ਡੋਲੂ ਇੱਕ ਐਕਸਟਰਾ ਲੈ ਕੇ ਆਈਦਾ। ਇਹ ਚਾਰ ਕੁ ਕਿੱਲੋ ਦਾ ਵਾ। ਅਤੇ ਸ਼ਾਮ ਨੂੰ ਸਾਢੇ ਕੁ ਤਿੰਨ ਕਿੱਲੋ ਹੁੰਦਾ, ਸਵੇਰ ਨੂੰ ਜ਼ਿਆਦਾ ਹੁੰਦਾ। ਪਤਾ ਨਹੀਂ ਮੌਸਮ ਦੇ ਹਿਸਾਬ ਨਾਲ, ਨਾਲੇ ਪੱਠੇ ਦੱਤੇ ਦੇ ਹਿਸਾਬ ਨਾਲ ਕਈ ਵਾਰੀ ਤਾਂ ਪੰਜ ਪੂਰਾ ਕਰ ਜਾਂਦੀ। ਦੁੱਧ ਤਾਂ ਹਜੇ ਵੀ ਵਿਚਾਰੀ ਸੋਹਣਾ ਦੇਣ ਦਾ ਹੀ ਆ, ਤਾਂ ਹੀ ਤਾਂ ਦੇਣ ਨੂੰ ਨਹੀਂ ਜੀਅ ਕਰਦਾ ਕਿਸੇ ਨੂੰ ਵੀ। ਢੱਕਣ ਵੀ ਨਹੀਂ ਲੱਗਦਾ, ਭਾਂਡਾ ਕੋਈ ਵੱਡਾ ਲਈਏ, ਵਿੱਚੇ ਸੋਚੀਦਾ ਇਹਨੇ ਚਲੇ ਜਾਣਾ, ਕੀ ਖਰਚੇ ਕਰਨੇ ਆ।
ਉਹੀ ਆਪਣੀ ਸੱਤ ਕਿੱਲੋ ਵਾਲੀ ਲੈ ਆਉਂਦੇ ਆ।
ਆਹੋ, ਚਾਰ ਪੰਜ ਕਿਲੋ ਤਾਂ ਹੁੰਦਾ ਹੀ ਆ। ਉਹ ਡਰੰਮੀ ਲਾਉਣੀ ਪੈਣੀ ਫੇਰ ਦੁਬਾਰਾ, ਉਦੋਂ ਘੱਟ ਗਈ ਸੀ ਨਾ ਇੱਕਦਮ।
ਹੂੰ।
ਸਵੇਰੇ ਸਵੇਰੇ ਦੀ ਇੱਕ ਅਪਡੇਟ, ਸਾਡਾ ਵਲੋਗ, ਸਾਡੇ ਮਾਂ ਪੁੱਤ ਦੇ ਕੰਮ। ਇਹਨੇ ਗੋਹਾ ਪਰਾਂ ਕਰਕੇ ਪੱਠੇ ਪਾਤੇ, ਮੈਂ ਧਾਰ ਕੱਢ ਦਿੱਤੀ। ਬਾਕੀ ਜਿਹੜਾ ਸਾਰਾ ਕੰਮ ਹੁੰਦਾ ਹੈ ਮਨੀ ਬਾਅਦ ਵਿੱਚ ਆ ਕੇ ਕਰਦਾ, ਤੇ ਮੈਂ ਘਰ ਦੇ ਕੰਮ ਜਿਹੜੇ ਉਹ ਕਰ ਲੈਂਦੀ ਹੁੰਦੀ ਆ। ਤੇ ਹੁਣ ਜਾ ਕੇ ਅਸੀਂ ਚਾਹ ਪੀਣੀ ਆ, ਬਿਨਾਂ ਕੁਛ ਖਾਧੇ ਪੀਤੇ, ਆਪਣਾ ਬਸ ਫਰੈਸ਼ ਹੋ ਕੇ, ਬਰੱਸ਼ ਕਰਕੇ, ਮੂੰਹ ਹੱਥ ਧੋ ਕੇ ਅਸੀਂ ਸਿੱਧਾ ਪਸ਼ੂਆਂ ਵੱਲ ਆ ਜਾਈਦਾ, ਖਾਈ ਪੀਦਾ ਕੁਛ ਨਹੀਂ। ਹੁਣ ਜਾ ਕੇ ਅਸੀਂ ਖਾਣਾ ਪੀਣਾ ਜੋ ਵੀ ਹੈ। ਤੇ ਚਲੋ ਜੀ, ਇਹ ਸੀ ਜੀ ਸਾਡਾ ਅੱਜ ਦਾ ਛੋਟਾ ਜਿਹਾ ਵਲੌਗ। ਬਾਕੀ ਰਹੀ ਗੱਲ ਮੇਰੇ ਬਾਹਰ ਜਾਣ ਦੀ, ਉਹ ਹਜੇ ਸਾਰਾ ਡਿਪੈਂਡ ਕਰਦਾ ਪੇਪਰਾਂ 'ਤੇ, ਕਦੋਂ ਮੇਰੇ ਪੇਪਰ ਆਊਗੇ, ਕਦੋਂ ਮੈਂ ਅਪਲਾਈ ਕਰੂੰਗੀ, ਫੇਰ ਵੀਜ਼ਾ ਲੱਗਣਾ। ਜੇ ਕੋਈ ਮਤਲਬ ਕਿ ਲੱਗਦਾ ਮੇਰਾ ਵੀਜ਼ਾ ਆਲਰੇਡੀ ਲੱਗਾ ਹੋਇਆ, ਨਹੀਂ ਜੀ, ਹਜੇ ਇੱਦਾਂ ਦਾ ਕੁਛ ਨਹੀਂ ਗਾ। ਬਾਕੀ ਹਜੇ ਟਾਈਮ ਲੱਗ ਜਾਣਾ, ਕਿਉਂਕਿ ਪੇਪਰ ਬਣਾਉਣ ਨੂੰ ਟਾਈਮ ਲੱਗ ਜਾਂਦਾ। ਉੱਧਰ ਠੰਡ ਬਹੁਤ ਜ਼ਿਆਦਾ ਹੈ, ਇੱਕ ਛੁੱਟੀਆਂ ਚੱਲਣ ਡਈਆਂ ਨਿਊ ਈਅਰ ਦੀਆਂ, ਇਸ ਕਰਕੇ ਕੁਛ ਪੇਪਰ ਆ ਜਿਹੜੇ ਹਜੇ ਤਿਆਰ ਨਹੀਂ ਹੋਏ। ਤੇ ਇਸ ਕਰਕੇ ਅਸੀਂ ਸੋਚਦੇ ਸੀ ਉਸ ਤੋਂ ਪਹਿਲਾਂ ਗੰਗਾ ਜਿਹੜੀ ਅਸੀਂ ਦੇ ਦਈਏ ਵੀ ਮਨੀ ਨੂੰ ਜਿਹੜਾ ਇਹਦਾ ਬਹੁਤ ਜ਼ਿਆਦਾ ਉਹ ਕਸ਼ਟ ਨਾ ਹੋਵੇ ਕੰਮ ਕਰਨ ਦਾ, ਕਿਉਂਕਿ ਜਿਹੜੀ ਘਰ ਦੀ ਵੀ ਸਾਰੀ ਜ਼ਿੰਮੇਵਾਰੀ ਆ, ਘਰ ਦੀ ਸਾਫ਼ ਸਫਾਈ ਕੀ, ਘਰ ਦੇ ਕੱਪੜੇ ਧੋਣੇ ਕੀ, ਘਰ ਦੇ ਹੋਰ ਕੰਮ, ਰਸੋਈ 'ਚ ਚੱਲ ਦਾਦੀ ਸਾਂਭ ਲਊ, ਉਹ ਸਾਰੇ ਮਨੀ ਨੂੰ ਕਰਨੇ ਪੈਣੇ ਜਿੰਨਾ ਚਿਰ ਮੈਂ ਰਹੂੰਗੀ, ਹੈ ਨਾ ਮਨੀ?
ਹੂੰ।
ਤੇ ਇਸ ਕਰਕੇ ਜੀ ਬਹੁਤ ਸੋਚ ਸਮਝ ਕੇ ਡਿਸੀਜ਼ਨ ਲੈਣ ਡਏ ਆ। ਇਸ ਕਰਕੇ ਮੰਗੋ ਦਾ ਹਜੇ ਅਸੀਂ ਕੋਈ ਡਿਸੀਜ਼ਨ ਨਹੀਂ ਲਿਆ ਵੀ ਮੰਗੋ ਅਸੀਂ ਦੇਣੀ ਆ, ਉਹ ਜ਼ਰੂਰ ਅਸੀਂ ਦੇ ਦੇਣੀ ਆ, ਮੰਗੋ ਨਹੀਂ, ਕਿਉਂਕਿ ਮੰਗੋ ਇੱਦਾਂ ਦੀ ਗਾਂ ਆ, ਇਸ ਟਾਈਮ ਇਹਦਾ ਸਾਢੇ ਚਾਰ ਪੰਜ ਕਿੱਲੋ ਦੁੱਧ ਆ ਸਵੇਰ ਨੂੰ।
ਸ਼ਾਮ ਨੂੰ ਵੀ ਕਮ ਸੇ ਕਮ ਸਾਢੇ ਤਿੰਨ ਹੋ ਜਾਂਦਾ ਕਿਸੇ ਦਿਨ, ਕਿਸੇ ਦਿਨ ਚਾਰ ਕਿਲੋ ਦੁੱਧ ਹੋ ਜਾਂਦਾ।
ਜੇ ਉਹੀ ਉਹ ਵੀ ਕਾਰਗਿਲ ਕਰਕੇ, ਜੇ ਫੇਰ ਟਿਵਾਣਾ ਪਾਉਣੀ ਸ਼ੁਰੂ ਕਰਤੀ, ਉਹ ਪੰਦਰਾਂ ਤੱਕ ਉਹਨੇ ਪਹੁੰਚਾ ਦੇਣਾ।
ਹਾਂ ਉਹ ਹਾਂ ਜੇ ਉਹ ਵੀ ਅਸੀਂ ਕਾਰਗਿਲ ਫੀਡ ਜਿਹੜੀ ਉਹ ਪਾਉਣ ਲੱਗ ਪਏ ਇਹਨੂੰ, ਇਹਦਾ ਕਰਕੇ ਇੰਨਾ ਜਦੋਂ ਅਸੀਂ ਟਿਵਾਣਾ ਫੀਡ ਸ਼ੁਰੂ ਕਰ ਦਈਏ ਨਾ, ਉਹਦੇ ਨਾਲ ਤੇ ਇਹਦਾ ਦੁੱਧ ਇਸ ਟਾਈਮ ਫੇਰ ਜੇ ਪਤਾ ਨਹੀਂ ਉਹਦੇ ਵਿੱਚ ਕੋਈ ਐਦਾਂ ਦੀ ਉਹ ਦੱਸਦੇ ਚੀਜ਼ ਆ ਨਾ, ਆਦੀ ਹੋ ਜਾਂਦੇ ਪਸ਼ੂ, ਤੇ ਉਹ ਜੇ ਅਸੀਂ ਪਾਉਣ ਲੱਗ ਪਏ ਨਾ ਟਿਵਾਣਾ, ਤੇ ਹੁਣ ਵੀ ਤੇਰਾਂ ਚੌਦਾਂ ਦੇ ਲਾਗੇ ਇੱਕਦਮ ਪਹੁੰਚ ਜਵੇ ਉਹ ਦੁੱਧ ਨੂੰ।
ਹੂੰ।
ਤੇ ਪਰ ਅਸੀਂ ਉਹ ਸ਼ੁਰੂ ਨਹੀਂ ਕਰਨੀ ਕਿਉਂਕਿ ਇਹਦਾ ਟਰੀਟਮੈਂਟ ਅਸੀਂ ਇਹਦੇ ਯੂਟਰਸ ਦੀ ਕਮਜ਼ੋਰੀ ਦਾ ਪੂਰਾ ਬੀ ਐਸ ਕੇ ਪ੍ਰੋਡਕਟ ਵਾਲਿਆਂ ਦਾ ਟਰੀਟਮੈਂਟ ਕਰਾਇਆ ਸੀ, ਤਕਰੀਬਨ ਖਤਮ ਹੋ ਚੱਲਾ। ਇੱਕ ਹੀਟ ਇਹਦੀ ਛੱਡ ਦਿੱਤੀ, ਹੁਣ ਜਿਹੜੀ ਹੀਟ 'ਚ ਆਈ ਹੈ ਉਹਨਾਂ ਨੇ ਫੇਰ ਇਹਦੀ ਏ ਆਈ ਕਰਕੇ ਜਾਣੀ ਆ। ਇਸ ਕਰਕੇ ਬਸ ਇੱਦਾਂ ਦੀਆਂ ਕਈ ਗੱਲਾਂ ਬਾਤਾਂ ਕੀ ਦੱਸੀਏ ਤੁਹਾਨੂੰ, ਹਰ ਇੱਕ ਦੇ ਘਰਾਂ 'ਚ ਹਰ ਇੱਕ ਤਰ੍ਹਾਂ ਹੁੰਦੀ ਆ ਪ੍ਰੋਬਲਮ, ਜੇ ਸਹੀ ਕਹੀਏ ਕਹਿਣ ਦੀਆਂ ਗੱਲਾਂ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਜੀ ਅੱਜ ਅੱਜ ਦੇ ਵਲੌਗ the and. ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਤੇ ਸਾਰਿਆਂ ਦੇ ਕੰਮ ਕਾਰਜ ਕੰਮਕਾਰ ਸਾਰੇ ਰਾਸ ਹੋਣ ਤੇ ਸਾਰਿਆਂ ਨੂੰ ਖੁਸ਼ੀਆਂ ਮਿਲਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।